ਅੱਜ ਦਾ ਵਿਆਹ ਜਿਹੜਾ ਚਰਚਾ ਦੇ ਵਿੱਚ ਹੈ, ਆਪਾਂ ਕਹਿ ਰਹੇ ਵੀ ਇਹ ਬੜਾ ਕੀਮਤੀ ਵਿਆਹ ਹੋਇਆ। ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਸਰਦਾਰ ਕੰਵਰ ਨੌ ਨਿਹਾਲ ਵਰਗਾ ਵਿਆਹ ਨਾ ਦੁਨੀਆ ਦੇ ਵਿੱਚ ਹੋਇਆ ਤੇ ਨਾ ਹੋਵੇਗਾ। ਅੰਬਾਨੀਆਂ ਦੇ ਮੁੰਡੇ ਦੇ ਵਿਆਹ ਦੇ ਚਰਚੇ ਹੋ ਰਹੇ ਨੇ। ਲੋਕ ਕਹਿ ਰਹੇ ਨੇ ਵੀ ਅਰਬਾਂ ਖਰਬਾਂ ਰੁਪਈਏ ਇਸ ਵਿਆਹ ਦੇ ਵਿੱਚ ਖਰਚ ਕੀਤੇ ਗਏ, ਕਰੋੜਾਂ ਰੁਪਈਆਂ ਦੇ ਕੱਪੜੇ, ਕਰੋੜਾਂ ਰੁਪਈਆਂ ਦੇ ਲਹਿੰਗੇ, ਪਤਾ ਨਹੀਂ ਕੀ ਕੁਝ, ਕਰੋੜਾਂ ਰੁਪਈਏ ਉਹਨਾਂ ਨੂੰ ਦਿੱਤੇ ਗਏ ਜਿਹੜੇ ਸਿੰਗਰ ਬੁਲਾਏ, ਵੀ ਇੰਨਾ ਮਹਿੰਗਾ ਵਿਆਹ। ਸਾਡੇ ਲੋਕ ਪੰਜਾਬੀ ਵੀ ਕਹਿ ਰਹੇ ਨੇ, ਸਿੱਖ ਵੀ ਕਹਿ ਰਹੇ ਨੇ ਵੀ ਇੰਨਾ ਮਹਿੰਗਾ ਵਿਆਹ ਦੁਨੀਆ ਦੇ ਵਿੱਚ ਨਹੀਂ ਕੋਈ ਹੋਇਆ ਹੋਵੇਗਾ। ਮੈਂ ਖਾਸ ਕਰਕੇ ਪੰਜਾਬੀਆਂ ਨੂੰ ਤੇ ਇਹ ਗੱਲ ਦੱਸ ਦਵਾਂ ਤੇ ਹੋਰ ਵੀ ਦੁਨੀਆ ਦੇ ਲੋਕਾਂ ਨੂੰ ਇਹ ਗੱਲ ਦੱਸ ਦਵਾਂ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਦਾ ਕਦੇ ਵਿਆਹ ਪੜ੍ਹ ਕੇ ਦੇਖਿਓ। ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ। ਅੱਜ ਤੇ ਕਹਿੰਦੇ ਨਾ ਹੀਰਿਆਂ ਵਾਲਾ ਲਹਿੰਗਾ, ਹੀਰਿਆਂ ਵਾਲੇ ਕੋਟ ਪਾਏ ਗਏ। ਜਿਹੜਾ ਹੀਰਾ ਸਿੰਘ ਡੋਗਰਾ ਸੀ ਨਾ, ਉਹਨੂੰ ਸਵਾਗਤ ਕਰਨ ਵਾਸਤੇ ਬਾਹਰ ਡਿਉਢੀ ਤੇ ਖਿਲਾਰਿਆ ਗਿਆ ਸੀ ਤੇ ਅੰਗਰੇਜ਼ ਵਿਦਵਾਨ ਇਹ ਗੱਲ ਲਿਖਦਾ ਹੈ, ਉਹ ਲਿਖਦਾ ਵੀ ਹੀਰਾ ਸਿੰਘ ਡੋਗਰੇ ਦੇ ਤਨ ਦੇ ਉੱਪਰ ਇੰਨੇ ਕੁ ਹੀਰੇ ਜੜੇ ਹੋਏ ਸੀ ਨਾ ਵੀ ਉਹਦਾ ਤਨ ਸਾਰਾ ਹੀਰਿਆਂ ਦੇ ਨਾਲ ਡੱਕਿਆ ਹੋਇਆ ਸੀ। ਅੱਜ ਹੀਰਿਆਂ ਦੀ ਗੱਲ ਕਰਦੇ ਵੀ ਇੰਨਾ ਕੀਮਤੀ ਵਿਆਹ, ਪਰ ਉਸ ਵਿਆਹ ਵਰਗਾ ਵਿਆਹ ਦੁਨੀਆ ਦੇ ਵਿੱਚ ਨਾ ਕਦੀ ਹੋਇਆ ਤੇ ਨਾ ਹੋਵੇਗਾ। ਰਣਜੀਤ ਸਿੰਘ ਕੋਹੇ ਨੂਰ ਹੀਰਾ, ਜਿਹੜਾ ਆਪਣੇ ਡੌਲੇ ਤੇ ਬੰਨ੍ਹਦਾ ਸੀ ਕੋਹੇ ਨੂਰ ਹੀਰਾ, ਅੱਜ ਉਹਦੀ ਕੀਮਤ ਤੇ ਅੰਦਾਜ਼ੇ ਲਾਏ ਜਾ ਰਹੇ ਨੇ ਵੀ ਜਿੰਨਾ ਸਾਰੀ ਦੁਨੀਆ ਦਾ ਇੱਕ ਦਿਨ ਦਾ ਖਰਚਾ ਹੈ, ਇਹ ਕੀਮਤ ਹੈ ਕੋਹੇ ਨੂਰ ਹੀਰੇ ਦੀ। ਤੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਪੋਤਰੇ ਵਾਸਤੇ ਸਿਹਰਾ ਤਿਆਰ ਕਰਵਾਇਆ ਸੀ ਨਾ ਵੀ ਇਹ ਸਿਹਰਾ ਮੇਰਾ ਪੋਤਰਾ ਕੰਵਰ ਨੌ ਨਿਹਾਲ ਆਪਣੇ ਮੱਥੇ ਤੇ ਲਾ ਕੇ ਤੇ ਜਾਵੇਗਾ, ਉਸ ਸਿਹਰੇ ਦੀ ਕੀਮਤ ਸੀ ਉਸ ਸਮੇਂ ਦਾ 9 ਲੱਖ ਰੁਪਈਆ। ਅੱਜ ਦੀ ਵੇਖ ਲਓ, ਅੱਜ ਤੇ ਘੱਟੋ ਘੱਟ ਉਹ ਮੇਰੇ ਹਿਸਾਬ ਦੇ ਨਾਲ 90 ਕਰੋੜ ਦਾ ਬਣੇਗਾ, 90 ਕਰੋੜ ਦਾ। ਇੰਨਾ ਕੀਮਤੀ ਵਿਆਹ, ਇੰਨਾ ਮਹਿੰਗਾ ਵਿਆਹ, ਦੁਨੀਆ ਦੇ ਵਿੱਚ ਉਹਦੇ ਵਿਆਹ ਵਰਗੀ ਮਿਸਾਲ ਨਹੀਂ ਹੈ। ਅੱਜ ਅਡਾਨੀਆਂ ਅੰਬਾਨੀਆਂ ਤੇ ਮੇਰੇ ਹਿਸਾਬ ਦੇ ਨਾਲ ਜਿੰਨਾ ਖਰਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਪੋਤਰੇ ਦੇ ਵਿਆਹ ਦੇ ਉੱਪਰ ਕੀਤਾ ਨਾ, ਅਡਾਨੀਆਂ ਅੰਬਾਨੀਆਂ ਨੇ ਤੇ ਉਹਦੇ ਬਰਾਬਰ 1% ਕੀਤਾ ਹੋਵੇਗਾ, 1%, 100 ਦੇ ਵਿੱਚੋਂ 1% ਕੀਤਾ ਹੋਵੇਗਾ। ਮੈਂ ਦਾਅਵੇ ਦੇ ਨਾਲ ਇਹ ਗੱਲ ਕਹਿਣਾ, 22 ਲੱਖ ਰੁਪਈਆ ਜਦੋਂ ਲਾਹੌਰ ਦੀ ਧਰਤੀ ਤੋਂ ਅਟਾਰੀ ਵੱਲ ਆਏ ਨੇ, ਰਸਤੇ ਦੇ ਵਿੱਚ ਭਿਖਾਰੀਆਂ ਨੂੰ, ਮੰਗਤਿਆਂ ਨੂੰ ਦਾਨ ਕਰ ਦਿੱਤਾ 22 ਲੱਖ ਰੁਪਈਆ। ਤੇ ਅੱਜ ਦਾ ਘੱਟੋ ਘੱਟ ਵੀ 2200 ਕਰੋੜ ਵਰਗਾ ਹੋਵੇਗਾ, ਇਹਦੇ ਤੋਂ ਵੱਧ ਵੀ ਹੋਵੇਗਾ, ਮੈਂ ਅੰਦਾਜ਼ਾ ਲਾ ਰਿਹਾ, ਕਿਉਂਕਿ ਉਸ ਸਮੇਂ ਸਾਡੇ 1 ਰੁਪਈਏ ਦੀ ਕੀਮਤ 13 ਪਾਉਂਡ ਦੇ ਬਰਾਬਰ ਸੀ। ਤੇ ਅੱਜ ਵੇਖ ਲਓ ਸਾਡਾ ਰੁਪਈਆ ਕਿੱਥੇ ਹੈ ਤੇ ਪਾਉਂਡ ਕਿੱਥੇ ਪਹੁੰਚ ਗਿਆ। ਗੱਲ ਇਹ ਹੈ ਵੀ ਆਪਾਂ ਸਮਝ ਗਏ, ਸਾਡੇ ਪੰਥ ਦੇ ਵਿੱਚ, ਸਾਡੇ ਧਰਮ ਦੇ ਵਿੱਚ, ਸਾਡੇ ਰਾਜ ਦੇ ਵਿੱਚ ਇੰਨਾ ਮਹਿੰਗਾ ਵਿਆਹ ਹੋਇਆ ਤੇ ਅਸੀਂ ਅੱਜ ਦਾ ਵਿਆਹ ਜਿਹੜਾ ਚਰਚਾ ਦੇ ਵਿੱਚ ਹੈ, ਆਪਾਂ ਕਹਿ ਰਹੇ ਵੀ ਇਹ ਬੜਾ ਕੀਮਤੀ ਵਿਆਹ ਹੋਇਆ। ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਸਰਦਾਰ ਕੰਵਰ ਨੌ ਨਿਹਾਲ ਵਰਗਾ ਵਿਆਹ ਨਾ ਦੁਨੀਆ ਦੇ ਵਿੱਚ ਹੋਇਆ ਤੇ ਨਾ ਹੋਵੇਗਾ। ਉਹ ਬਹੁਤ ਕੀਮਤੀ ਵਿਆਹ ਸੀ। ਅੰਗਰੇਜ਼ ਵਿਦਵਾਨਾਂ ਨੇ ਉਸ ਵਿਆਹ ਦੀ ਚਰਚਾ ਕੀਤੀ ਹੈ। ਉਸ ਵਿਆਹ ਦੇ ਵਿੱਚ 60 ਦੇਸ਼ਾਂ ਦੇ ਜਿਹੜੇ ਵੱਡੇ ਵੱਡੇ ਰਾਜੇ ਸੀ, ਵੱਡੇ ਵੱਡੇ ਵਜ਼ੀਰ ਸੀ, 60 ਦੇਸ਼ਾਂ ਤੋਂ ਉਸ ਵਿਆਹ ਦੇ ਵਿੱਚ ਵੱਡੇ ਵੱਡੇ ਰਾਜੇ ਪਹੁੰਚੇ ਹੋਏ ਸੀ। ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੂੰ ਬੁਲਾਇਆ ਹੋਇਆ ਸੀ। ਵੱਡੇ ਵੱਡੇ ਅੰਗਰੇਜ਼ ਅਫਸਰ ਜਿਨ੍ਹਾਂ ਨੇ ਰਾਜ ਕੀਤਾ ਭਾਰਤ ਦੇਸ਼ ਦੇ ਉੱਪਰ, ਉਹ ਵੀ ਉਸ ਵਿਆਹ ਦਾ ਹਿੱਸਾ ਬਣੇ। ਮੈਂ ਕਹਿੰਦਾ ਵੀ ਅਡਾਨੀਆਂ ਦਾ ਵਿਆਹ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਦੇ ਵਿਆਹ ਦੀ ਬਰਾਬਰਤਾ ਨਹੀਂ ਕਰ ਸਕਦਾ। ਬਹੁਤ ਮਹਿੰਗਾ ਵਿਆਹ ਸੀ। ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ ਜੇਕਰ ਹੋਇਆ ਤੇ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦਾ ਹੋਇਆ। ਉਹਦੀ ਵੀ ਚਰਚਾ ਕਰਨੀ ਚਾਹੀਦੀ ਹੈ। ਉਹਦੇ ਬਾਰੇ ਭਾਵੇਂ ਅਸੀਂ ਨਾ ਪੜ੍ਹੀਏ, ਨਾ ਵਿਚਾਰੀਏ, ਪਰ ਜੋ ਅੱਜ ਦਿਸ ਰਿਹਾ ਉਹ ਅਸੀਂ ਜ਼ਰੂਰ।